ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ। ਤਾਂ ਤਸਵੀਰਾਂ ਤੁਹਾਡੇ ਨਾਲ ਇਹ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਅਧੀਨ ਆਉਂਦੇ ਪਿੰਡ ਰੜਾ ਮੰਡ ਦੀਆਂ ਆਪਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਰੜਾ ਮੰਡ ਦਾ ਕੁਝ ਇਲਾਕਾ ਜਿਹੜਾ ਬਿਆਸ ਦਰਿਆ ਦੇ ਪਾਣੀ ਦੀ ਲਪੇਟ ਵਿੱਚ ਆਇਆ ਤੇ ਪਾਣੀ ਦੀ ਲਪੇਟ 'ਚ ਆਉਣ ਕਾਰਨ ਉੱਥੋਂ ਦੇ ਨਜ਼ਦੀਕੀ ਲੋਕਾਂ ਨੂੰ ਬੇਘਰ ਹੋਣਾ ਪਿਆ। ਤੇ ਅੱਜ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਆਸ਼ਿਕਾ ਜੈਨ ਅਤੇ ssp hoshiarpur Sandeep Kumar Malik ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪਹੁੰਚੇ ਨੇ। ਤੇ ਇਸ ਮੌਕੇ ਉਹਨਾਂ ਦੇ ਨਾਲ ਹੁਸ਼ਿਆਰਪੁਰ ਦਾ ਸਮੁੱਚਾ ਪ੍ਰਸ਼ਾਸਨ ਵੀ ਮੌਜੂਦ ਹੁੰਦਾ ਹੈ। ਹਾਲਾਂਕਿ ਜਦੋਂ ਮੀਡੀਆ ਵੱਲੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਚਾਹੇ ਉਹ ਸਿਹਤ ਮਹਿਕਮੇ ਦੀ ਟੀਮ ਹੋਵੇ, ਚਾਹੇ ਹੋਰਨਾਂ ਵਿਭਾਗਾਂ ਦੇ ਨਾਲ ਤਾਲਮੇਲ ਕਰਨ ਦੀ ਗੱਲ ਹੋਵੇ, ਤਾਂ ਹਰ ਇੱਕ ਵਿਭਾਗ ਦੇ ਨਾਲ ਹੁਸ਼ਿਆਰਪੁਰ ਦਾ ਜਿਹੜਾ ਸਮੁੱਚਾ ਪ੍ਰਸ਼ਾਸਨ ਹੈ ਆਪਸੀ ਤਾਲਮੇਲ ਦੇ ਨਾਲ ਇਹਨਾਂ ਹੜ੍ਹਾਂ ਵਰਗੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਤਿਆਰ ਬਰ ਤਿਆਰ ਹੈ। ਤਾਂ ਇੱਕ ਅਹਿਮ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਗਿਆਰਾਂ ਦੇ ਕਰੀਬ ਬੋਟਾਂ ਵੀ ਜਿਹੜੀਆਂ ਉਹ ਤੈਨਾਤ ਕੀਤੀਆਂ ਗਈਆਂ ਨੇ, ਜਿਸ ਵਿੱਚੋਂ ਪੰਜ ਦੇ ਕਰੀਬ ਬੋਟਾਂ ਜਿਹੜੀਆਂ ਦਸੂਹਾ ਅਤੇ ਟਾਂਡਾ ਹਲਕੇ ਦੇ ਵਿੱਚ ਤੈਨਾਤ ਕੀਤੀਆਂ ਗਈਆਂ ਨੇ ਤੇ ਚਾਰ ਬੋਟਾਂ ਉਹ ਮੁਕੇਰੀਆਂ ਹਲਕੇ ਦੇ ਵਿੱਚ ਤੈਨਾਤ ਕੀਤੀਆਂ ਗਈਆਂ ਨੇ ਤੇ ਦੋ ਬੋਟਾਂ ਜਿਹੜੀਆਂ ਹੈੱਡਕੁਆਟਰ ਤੇ ਰਿਜ਼ਰਵ ਰੱਖੀਆਂ ਗਈਆਂ ਨੇ, ਭਾਵ ਕਿ ਜਿਨ੍ਹਾਂ ਨੂੰ ਲੋੜ ਪੈਣ ਤੇ ਫਿਰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਇਸ ਮੌਕੇ ਉਹਨਾਂ ਨੇ ਇਹ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਬੇਘਰ ਹੋਣਾ ਪਿਆ ਤਾਂ ਉਹਨਾਂ ਦਾ ਪੂਰੀ ਤਰ੍ਹਾਂ ਦੇ ਨਾਲ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਧਿਆਨ ਰੱਖਿਆ ਜਾ ਰਿਹਾ ਹੈ ਤੇ ਇਹ ਬੇਘਰ ਹੋਏ ਲੋਕਾਂ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਵੇਗੀ। ਹੋਰ ਕੀ ਕੁਝ ਕਿਹਾ ਡੀਸੀ ਆਸ਼ਿਕਾ ਜੈਨ ਨੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਹਾਂਜੀ, ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਮਾਨਯੋਗ mla ਸਾਹਿਬ ਦੀ ਪ੍ਰੈਜ਼ੈਂਸ ਦੇ ਵਿੱਚ ਅਸੀਂ ਸਾਰੇ, ਮੈਂ ਐਸਐਸਪੀ ਸਾਹਿਬ ਹੁਸ਼ਿਆਰਪੁਰ, A D C rural development, X E N drainage, civil surgeon ਦਫ਼ਤਰ ਵੱਲੋਂ ਸਾਰੇ ਮਹਿਕਮੇ ਲਗਾਤਾਰ ਇੱਥੇ ਪਹੁੰਚ ਵੀ ਰਹੇ ਨੇ ਔਰ ਆਪ ਵੀ ਜਾਇਜ਼ਾ ਲੈ ਰਹੇ ਨੇ ਔਰ ਲਗਾਤਾਰ ਨਜ਼ਰ ਬਣਾਏ ਬੈਠੇ ਹਾਂ ਤਾਂ ਕਿ ਜਿਹੜਾ ਪਾਣੀ ਅੰਦਰ ਆਇਆ ਹੈ ਉਹਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ, ਕਿਸ ਤਰ੍ਹਾਂ ਰਿਲੀਫ ਤੇ ਰੈਸਕਿਊ ਦੇ ਮੈਜਰਸ ਅਸੀਂ ਅਪਣਾਉਣੇ ਨੇ। ਅਸੀਂ ਦੋ ਦਿਨ ਪਹਿਲਾਂ ਹੀ ਅਸੈਸਮੈਂਟ ਕਰਕੇ ਰੱਖਦੇ ਹਾਂ। ਬੀਬੀਐਮਬੀ ਦੇ ਨਾਲ ਸਾਡਾ ਲਗਾਤਾਰ ਤਾਲਮੇਲ ਚੱਲਦਾ ਹੈ। ਮਾਨਯੋਗ ਸਾਡੇ water ਰਿਸੋਰਸਿਸ ਦੇ ਸੈਕਟਰੀ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਨਾਲ ਲਗਾਤਾਰ ਸਾਡਾ ਤਾਲਮੇਲ ਰਹਿੰਦਾ ਹੈ। ਰਾਤ ਰਾਤ ਨੂੰ, ਸਵੇਰੇ ਸਵੇਰੇ ਸਾਨੂੰ ਪਤਾ ਲੱਗਦਾ ਹੈ ਘੰਟੇ ਘੰਟੇ ਭਰ 'ਚ ਕਿ ਕਿੰਨਾ ਪਾਣੀ ਜਿਹੜਾ ਹੈ ਡੈਮ ਦੇ ਥਰੂ ਰਿਲੀਜ਼ ਹੋਣ ਵਾਲਾ ਹੈ, ਤਾਂ ਕਿ ਅਸੀਂ ਅੱਗੇ ਆਪਣੀ ਤਿਆਰੀ ਪੂਰੀ ਰੱਖੀਏ। ਮਾਨਯੋਗ ਸੀਐਮ ਸਾਹਿਬ ਦਾ ਮੈਨੂੰ ਆਪ ਫੋਨ ਆਇਆ ਸੀ ਇਹਦਾ ਜਾਇਜ਼ਾ ਲੈਣ ਲਈ ਕਿ ਇਵੈਕੂਏਸ਼ਨ ਦੇ ਸਾਡੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਹੈ, ਕਿੰਨਾ ਪਾਣੀ ਹੋਣ ਕਰਕੇ ਕਿੰਨੇ ਪਿੰਡ ਅਫੈਕਟਡ ਹੋਣ ਵਾਲੇ ਹੈ। ਲਗਾਤਾਰ ਅਸੀਂ ਉਹਨਾਂ ਨੂੰ ਵੀ ਜਿਹੜੇ ਪੂਰੀ ਸਿਚੁਏਸ਼ਨ ਦਾ ਜਾਇਜ਼ਾ ਦੇ ਰਹੇ ਔਰ ਅਸੀਂ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਹੈ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਸਹੂਲੀਅਤ ਅਸੀਂ ਘੱਟੋ ਘੱਟ ਹੋਣ ਦੇਈਏ। ਅਸੀਂ ਹਰ ਤਰ੍ਹਾਂ ਦੀ ਮੈਡੀਸਿਨ ਦੀ ਸੁਵਿਧਾ ਹੈ, ਤਰਪਾਲਾਂ ਹੈ, ਖਾਣ ਪੀਣ ਦਾ ਅਰੇਂਜਮੈਂਟ ਹੈ।
ਬਸ ਇੰਨੀ ਕੁ ਜ਼ਰੂਰ ਇਹਨਾਂ ਨੂੰ ਤਕਲੀਫ ਜ਼ਰੂਰ ਹੈ ਕਿ ਇਹਨਾਂ ਨੂੰ ਘਰੋਂ ਦੂਰ ਬੈਠਣਾ ਪੈ ਰਿਹਾ, ਲੇਕਿਨ ਅਸੀਂ ਲਗਾਤਾਰ ਐਨ ਡੀ ਆਰ ਐਫ ਦੇ ਨਾਲ ਵੀ ਜਿਹੜੇ ਹੈ ਤਾਲਮੇਲ ਕੀਤਾ ਹੋਇਆ ਹੈ। ਦੋ ਘੰਟੇ ਦੇ ਅੰਦਰ ਅੰਦਰ ਸਾਨੂੰ ਆਸ਼ਵਾਸਨ ਹੈ ਕਿ ਜਦੋਂ ਲੋੜ ਪੈਂਦੀ ਹੈ, ਐਨ ਡੀ ਆਰ ਐਫ ਵੀ ਇੱਥੇ ਡਿਪਲੋਏ ਕੀਤੀ ਜਾ ਸਕਦੀ ਹੈ।
ਮੈਡਮ, ਤੁਸੀਂ ਬੰਨ ਦੀ ਗੱਲ ਕੀਤੀ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਇਹ ਅੱਜ ਜਿਹੜਾ ਪ੍ਰਸ਼ਾਸਨ ਥੋੜਾ ਲੇਟ ਆ, ਕਿਉਂਕਿ ਤਿੰਨ ਦਿਨ ਹੋ ਗਏ ਇਹਨਾਂ ਨੂੰ, ਜਿਹੜਾ ਅੱਜ ਚੌਥਾ ਦਿਨ ਆ। ਇਹਨਾਂ ਦਾ ਪਿੰਡ ਵਾਸੀਆਂ ਦਾ ਕਹਿਣਾ ਕਿ ਪ੍ਰਸ਼ਾਸਨ ਨੇ ਅਜੇ ਤੱਕ ਸਾਡੇ ਤੱਕ ਪਹੁੰਚ ਨਹੀਂ।
ਦੇਖੋ ਜੀ, ਸਾਰੇ ਪਿੰਡ ਵਾਲੇ ਤੁਹਾਡੇ ਸਾਹਮਣੇ ਖੜੇ। ਪਹਿਲੇ ਦਿਨ ਤੋਂ ਇੱਥੇ ਪ੍ਰਸ਼ਾਸਨ ਵੱਲੋਂ, ਭਾਵੇਂ ਐਸ ਡੀ ਐਮ ਸਾਹਿਬ ਹੈ, ਡੀ ਐਸ ਪੀ ਸਾਹਿਬ ਹੈ, ਦਿਨ ਰਾਤ ਸਾਡੇ ਤਹਿਸੀਲਦਾਰ ਸਾਹਿਬਾਨ ਹੈ, ਐਕਸੀਅਨ ਡਰੇਨੇਜ ਹੈ, ਐਨ ਐਚ ਤੋਂ ਅਸੀਂ ਖਾਸ ਜਿਹੜੇ ਬੰਦ ਦੇ ਵਿੱਚ ਪਹਾੜ ਪਿਆ ਸੀ, ਐਨ ਐਚ ਅੰਮ੍ਰਿਤਸਰ ਤੋਂ ਅਸੀਂ ਟੀਮਾਂ ਬੁਲਾਈਆਂ, ਪਰਸੋਂ ਤੋਂ ਲੱਗੀਆਂ ਹੋਈਆਂ। ਅਸੀਂ ਲਗਾਤਾਰ ਜਿਹੜਾ ਹੈ ਇਸ ਮੁੱਦੇ ਤੇ, ਇਸ ਇਸ਼ੂ ਤੇ ਨਜ਼ਰ ਬਣਾਏ ਬੈਠੇ ਹਾਂ, ਲਗਾਤਾਰ ਇਨਵੋਲਵਡ ਵੀ ਹੈ ਤਾਂ ਕਿ ਜਿਹੜਾ ਹੈ ਕੰਮ ਛੇਤੀ ਤੋਂ ਛੇਤੀ ਹੋ ਸਕੇ।
ਮੈਡਮ, ਤੁਸੀਂ ਬੰਨ ਜਿਹੜਾ ਹੈਗਾ ਹੈ, ਕੁਝ ਸਮੇਂ ਤੋਂ ਜਿਹੜਾ ਕਮਜ਼ੋਰ ਨਜ਼ਰ ਆ ਰਿਹਾ ਸੀਗਾ। ਕੀ ਕਾਰਨ ਹੈਗਾ ਕਿ ਸੀਐਮ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਬੰਨ ਜਿਸ ਤਰ੍ਹਾਂ ਇਹ ਸਮੱਸਿਆ ਉਹ ਹੱਲ ਕੀਤੀ ਜਾਵੇਗੀ, ਪਰ ਕੁਝ ਲੋਕ ਕਹਿ ਰਹੇ ਕਿ ਤੁਸੀਂ ਬੰਨ ਤੇ ਕੁਝ ਪਾਣੀ ਜਿਹੜਾ ਅੰਦਰ ਚੱਲਦਾ ਪਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਐਕਸਟਰੀਮ ਮੌਸਮ ਹੋਣ ਕਰਕੇ ਜਿਹੜਾ ਪਾਣੀ ਆਇਆ ਹੈ, ਜਿਹਦੇ ਕਰਕੇ ਐਨ ਐਚ ਦਾ ਉਹ ਤੁਸੀਂ ਬੰਨ ਹੈ, ਗਾਈਡ ਬੰਨ ਹੈ, ਜਿਹਦੇ ਵਿੱਚ ਕਰੈਕਸ ਆਏ ਹੈ, ਜਿਹਦੇ ਕਰਕੇ ਪਾਣੀ ਅੰਦਰ ਵੜਿਆ। ਐਨ ਐਚ ਦੀ ਟੀਮ ਪਰਸੋਂ ਤੋਂ ਇੱਥੇ ਡਿਪਲੋਇਡ ਹੈ ਔਰ ਉਹ ਉਹਨਾਂ ਦੀ ਲੇਬਰ ਲਗਾਤਾਰ ਕੰਮ ਕਰ ਰਹੀ ਹੈ, ਮਿੱਟੀ ਪਾ ਕੇ, ਹੋਰ ਤਰ੍ਹਾਂ ਨਾਲ ਟੈਕਨੀਕਲ ਸੋਲਿਊਸ਼ਨਸ ਕੱਢ ਕੇ, ਤਾਂ ਕਿ ਉਹਨੂੰ ਪੂਰੀ ਤਰ੍ਹਾਂ ਨਾਲ ਸਟਰੈਂਥਨ ਕੀਤਾ ਜਾਵੇ।
ਲੋਕ ਲੋਕਾਂ ਦੀ ਸੁਰੱਖਿਆ ਵਾਸਤੇ ਹੁਣ ਤੱਕ ਜਿਹੜੇ ਕਿਸ ਤਰ੍ਹਾਂ ਇੰਤਜ਼ਾਮ, ਕੋਈ ਬੋਟ ਵਗੈਰਾ ਕੀਤੀ ਜਾਂ ਪਿੰਡ ਦੇ ਜਿਹੜੇ ਬੰਦੇ ਲੈ ਕੇ?
mla ਸਾਹਿਬ।
ਅਸੀਂ ਜੀ ਫਲੱਡ ਸੀਜ਼ਨ ਤੋਂ ਪਹਿਲਾਂ ਹੀ ਆਪਣੀਆਂ ਸਾਰੀਆਂ ਬੋਟਸ ਜਿਹੜੀਆਂ ਰੋਪੜ ਭੇਜ ਕੇ, ਪੰਜਾਬ ਸਰਕਾਰ ਵੱਲੋਂ ਡੀਸੀ ਰੋਪੜ ਦੀ ਡਿਊਟੀਆਂ ਲਾਈਆਂ ਗਈਆਂ ਸੀ ਕਿ ਸਾਰੀਆਂ ਬੋਟਸ ਦੀ ਰਿਪੇਅਰ ਔਰ ਉਹਨਾਂ ਨੂੰ ਚਾਲੂ ਹਾਲਾਤਾਂ ਦੇ ਵਿੱਚ ਕਰਨ ਲਈ। ਸਾਡੇ ਕੋਲ ਇਸ ਵੇਲੇ ਗਿਆਰਾਂ ਤੋਂ ਵੱਧ ਬੋਟਸ ਹੈ, ਜਿਹਦੇ ਵਿੱਚ ਪੰਜ ਇੱਥੇ ਦਸੂਆ ਟਾਂਡਾ ਵਿਖੇ ਹੈ, ਚਾਰ ਮੁਕੇਰੀਆਂ ਵਿਖੇ ਹੈ, ਦੋ ਅਸੀਂ ਹੈੱਡਕੁਆਟਰ 'ਚ ਰਿਜ਼ਰਵ ਰੱਖੀਆਂ ਹੋਈਆਂ ਨੇ। ਇਸ ਤੋਂ ਇਲਾਵਾ ਸਾਡੀ ਐਨ ਡੀ ਆਰ ਐਫ ਦੇ ਨਾਲ ਲਗਾਤਾਰ ਤਾਲਮੇਲ ਹੈ, ਜਿਵੇਂ ਮੈਂ ਦੱਸਿਆ ਹੈ, ਉਹ ਵੀ ਆਪਣੇ ਇਕਵਿਪਮੈਂਟ ਲੈ ਕੇ ਦੋ ਘੰਟੇ ਦੇ ਨੋਟਿਸ 'ਤੇ ਆ ਸਕਦੇ ਨੇ। ਲਾਈਫ ਜੈਕਟਸ ਹੋਣ, ਮੈਡੀਸਿਨਸ ਦੀ ਸਪਲਾਈ ਹੋਵੇ, ਖਾਣ ਪੀਣ ਦੀ ਸਪਲਾਈ ਹੋਵੇ, ਸਾਰੇ ਪਾਸੇ ਅਸੀਂ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ।
Inspiring innovation, G N A University. Inspiring.